ਸਤਿ ਸ਼੍ਰੀ ਅਕਾਲ, ਕੰਮ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਅੰਸ਼ਲੀ ਯਾਦਵ। ਤੇ ਸਰਕਾਰ ਦੇ ਵੱਲੋਂ ਔਰਤਾਂ ਦੇ ਲਈ ਕਈ ਸਕੀਮਾਂ ਚਲਾਈਆਂ ਗਈਆਂ ਨੇ। ਸਰਕਾਰ ਸਮਾਜ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਨੂੰ ਵਧਾਉਣ ਦੇ ਲਈ ਹਮੇਸ਼ਾ ਯਤਨ ਕਰਦੀ ਰਹਿੰਦੀ ਹੈ ਤੇ ਇਹੀ ਕਾਰਨ ਹੈ ਕਿ ਔਰਤਾਂ ਨੂੰ ਕਈ ਚੀਜ਼ਾਂ ਤੇ ਖਾਸ ਛੋਟ ਦਿੱਤੀ ਜਾਂਦੀ ਹੈ। ਸਰਕਾਰ ਨੇ ਔਰਤਾਂ ਦੇ ਲਈ ਵੀ ਵੱਖਰਾ ਟੈਕਸ ਸਲੈਬ ਰੱਖਿਆ ਹੋਇਆ ਹੈ। ਇਸੇ ਤਰ੍ਹਾਂ ਪ੍ਰਾਪਰਟੀ ਖਰੀਦਣ ਦੇ ਮਾਮਲੇ ਦੇ ਵਿੱਚ ਵੀ ਔਰਤਾਂ ਨੂੰ ਪ੍ਰਾਪਰਟੀ ਟੈਕਸ ਦੇ ਵਿੱਚ ਛੋਟ ਦੇਣ ਦੀ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ। ਦੱਸ ਦਈਏ ਕਿ ਜੇਕਰ ਕੋਈ ਨਵਾਂ ਘਰ ਖਰੀਦਣਾ ਚਾਹੁੰਦਾ ਹੈ ਤੇ ਜੇਕਰ ਉਹ ਆਪਣੇ ਪਤਨੀ ਦੇ ਨਾਮ ਤੇ ਘਰ ਖਰੀਦਦਾ ਹੈ ਤਾਂ ਉਸ ਨੂੰ ਕਾਫੀ ਫਾਇਦਾ ਹੋ ਸਕਦਾ ਹੈ। ਤਾਂ ਆਓ ਜਾਣਦੇ ਹਾਂ ਕਿ ਜੇਕਰ ਘਰ ਔਰਤਾਂ ਦੇ ਨਾਮ ਤੇ ਹੋਵੇ ਤਾਂ ਕਿਹੜੀਆਂ ਚੀਜ਼ਾਂ ਤੇ ਛੋਟ ਮਿਲਦੀ ਹੈ। ਪਤਨੀ ਦੇ ਨਾਮ ਤੇ ਮਕਾਨ ਲੈਣਾ ਪਤਨੀ ਨੂੰ ਆਰਥਿਕ ਤੌਰ ਤੇ ਵੀ ਤਾਕਤਵਰ ਬਣਾਉਂਦੀ ਹੈ ਤੇ ਇਸ ਦੇ ਨਾਲ ਹੀ ਤੁਹਾਡੇ ਪੈਸੇ ਵੀ ਦੀ ਵੀ ਬਚਤ ਹੁੰਦੀ ਹੈ। ਜੇਕਰ ਤੁਸੀਂ ਹੋਮ ਲੋਨ ਤੇ ਘਰ ਲੈਂਦੇ ਹੋ ਤੇ ਘਰ ਤੁਹਾਡੀ ਪਤਨੀ ਦੇ ਨਾਮ ਤੇ ਲੈ ਰਹੇ ਹੋ ਤਾਂ ਤੁਸੀਂ ਜਿਹੜੀ ਹੈ ਸਸਤੀ ਵਿਆਜ ਦਰਾਂ ਦੇ ਹੋਮ ਲੋਨ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਬੈਂਕ ਅਤੇ ਹਾਊਸਿੰਗ ਫਾਈਨੈਂਸ ਕੰਪਨੀਆਂ ਜਿਹੜੀਆਂ ਨੇ ਉਹ ਮਰਦਾਂ ਦੀ ਬਜਾਏ ਔਰਤਾਂ ਨੂੰ ਘੱਟ ਵਿਆਜ ਦਰਾਂ ਤੇ ਲੋਨ ਦਿੰਦੀਆਂ ਹਨ ਤੇ ਬਹੁਤ ਸਾਰੀਆਂ ਲੋਨ ਸਕੀਮਾਂ ਹਾਊਸਿੰਗ ਫਾਈਨੈਂਸ ਕੰਪਨੀਆਂ ਦੇ ਦੁਆਰਾ ਖਾਸ ਤੌਰ ਤੇ ਔਰਤਾਂ ਦੇ ਲਈ ਜਿਹੜੀਆਂ ਨੇ ਬਣਾਈਆਂ ਜਾਂਦੀਆਂ ਹਨ ਕੁਝ। ਇਸ ਲਈ ਜੇਕਰ ਕਰਕੇ ਜੇਕਰ ਤੁਸੀਂ ਆਪਣੀ ਪਤਨੀ ਦੇ ਨਾਮ ਤੇ ਘਰ ਖਰੀਦਦੇ ਹੋ ਤਾਂ ਤੁਹਾਨੂੰ ਨਿਸ਼ਚਿਤ ਤੌਰ ਤੇ ਇਸ ਦਾ ਫਾਇਦਾ ਮਿਲੇਗਾ। ਇਸ ਦੇ ਵਿੱਚ ਤੁਹਾਨੂੰ ਸਟੈਂਪ ਡਿਊਟੀ ਤੇ ਵੀ ਛੋਟ ਮਿਲਦੀ ਹੈ ਤੇ ਜਦੋਂ ਵੀ ਕੋਈ ਪ੍ਰਾਪਰਟੀ ਖਰੀਦਦਾ ਹੈ ਤਾਂ ਸਭ ਤੋਂ ਵੱਡੀ ਸਮੱਸਿਆ ਕਾਗਜ਼ੀ ਕਾਰਵਾਈ ਦੀ ਹੁੰਦੀ ਹੈ, ਕਿਉਂਕਿ ਕਾਗਜ਼ੀ ਕਾਰਵਾਈ ਦੇ ਵੀ ਬਹੁਤ ਜ਼ਿਆਦਾ ਖਰਚ ਹੁੰਦਾ ਹੈ। ਇਸ ਤੋਂ ਬਾਅਦ ਰਜਿਸਟ੍ਰੇਸ਼ਨ ਹੁੰਦੀ ਹੈ, ਫਿਰ ਸਟੈਂਪ ਡਿਊਟੀ ਦੇ ਲਈ ਵੀ ਰਕਮ ਵਸੂਲੀ ਜਾਂਦੀ ਹੈ। ਪਰ ਕਈ ਰਾਜਾਂ ਦੇ ਵਿੱਚ ਜਿਹੜਾ ਹੈ ਔਰਤਾਂ ਨੂੰ ਮਰਦਾਂ ਦੇ ਮੁਕਾਬਲੇ ਘੱਟ ਸਟੈਂਪ ਡਿਊਟੀ ਅਦਾ ਕਰਨੀ ਪੈਂਦੀ ਹੈ ਤੇ ਪੁਰਸ਼ਾਂ ਦੀ ਜਿਹੜੀ ਸਟੈਂਪ ਡਿਊਟੀ ਦੇ ਮੁਕਾਬਲੇ ਔਰਤਾਂ ਦੀ ਸਟੈਂਪ ਡਿਊਟੀ ਦੋ ਤੋਂ ਤਿੰਨ ਫੀਸਦੀ ਘੱਟ ਅਦਾ ਕਰਨੀ ਪੈਂਦੀ ਹੈ। ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਮਰਦਾਂ ਨੂੰ ਛੇ ਫੀਸਦੀ ਸਟੈਂਪ ਡਿਊਟੀ ਦੇਣੀ ਪੈਂਦੀ ਹੈ, ਜਦਕਿ ਔਰਤਾਂ ਨੂੰ ਸਿਰਫ ਜਿਹੜਾ ਹੈ ਔਰਤਾਂ ਨੂੰ ਜਿਹੜੀ ਹੈ ਦੋ ਫੀਸਦੀ ਛੋਟ ਮਿਲਦੀ ਹੈ, ਯਾਨੀ ਕਿ ਔਰਤਾਂ ਨੂੰ ਸਿਰਫ ਚਾਰ ਫੀਸਦੀ ਸਟੈਂਪ ਡਿਊਟੀ ਹੀ ਦੇਣੀ ਪੈਂਦੀ ਹੈ। ਤੇ ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਆਪਣਾ ਘਰ ਖਰੀਦਣਾ ਹੈ ਤਾਂ ਅਜਿਹਾ ਕਰਕੇ ਤੁਸੀਂ ਆਪਣੇ ਪੈਸੇ ਬਚਾ ਸਕਦੇ ਹੋ, ਆਪਣੀ ਪਤਨੀ ਦੇ ਨਾਮ ਤੇ ਤੁਸੀਂ ਲੈ ਸਕਦੇ ਹੋ। ਤੇ ਫਿਲਹਾਲ ਕੰਮ ਦੀ ਗੱਲ ਦੇ ਵਿੱਚ ਇੰਨਾ ਹੀ, ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।